ਸੋ ਰਾਜਾ ਸਾਹਿਬ ਇਸ ਕਲਯੁਗ ਦੇ ਅੰਦਰ ਮਹਾਂਪੁਰਖਾਂ ਦੇ ਸਰੂਪ ਵਿੱਚ ਆਏ। ਜਿਸ ਤਰ੍ਹਾਂ ਇੱਕ ਮਹਾਂਪੁਰਖ ਹੁੰਦਾ ਹੈ, ਤਪੱਸਿਆ ਕਰਕੇ ਆਪ ਤਾਂ ਸੰਸਾਰ ਤੋਂ ਤਰ ਜਾਂਦਾ ਹੈ, ਪਰ ਦੂਸਰੇ ਜਗਿਆਸੂਆਂ ਦਾ ਭਲਾ ਕਰਨ ਦੀ ਸਮਰੱਥਾ ਨਹੀਂ ਹੁੰਦੀ। ਜਿਵੇਂ ਪਾਣੀ ਵਿੱਚ ਲਾਠੀ ਆਪ ਤਰਦੀ ਹੈ, ਦੂਸਰੇ ਨੂੰ ਨਹੀਂ ਤਾਰ ਸਕਦੀ। ਬੇੜੀ ਹੈ, ਕੁਝ ਚੰਦ ਬੰਦਿਆਂ ਨੂੰ ਦਰਿਆ ਤੋਂ, ਸਮੁੰਦਰ ਤੋਂ ਪਾਰ ਲਿਜਾ ਸਕਦੀ ਹੈ, ਬਹੁਤਿਆਂ ਨੂੰ ਨਹੀਂ। ਕਈ ਤਾਂ ਕੋਈ ਚੰਦ ਬੰਦਿਆਂ ਦੀ ਕਲਿਆਣ ਕਰ ਸਕਦੇ ਹਨ। ਇੱਕ ਮਹਾਂਪੁਰਖ ਇਸ ਤਰ੍ਹਾਂ ਹਨ ਜਿਸ ਤਰ੍ਹਾਂ ਸਮੁੰਦਰ 'ਚ ਬਹੁਤ ਵੱਡਾ ਬੇੜਾ ਹੋਵੇ, ਬੇਅੰਤ ਪ੍ਰਾਣੀਆਂ ਨੂੰ ਸਮੁੰਦਰ ਤੋਂ ਪਾਰ ਲੈ ਜਾਂਦਾ ਹੈ ਤੇ ਰਸਤੇ ਤਕਲੀਫ ਕੋਈ ਨਹੀਂ, ਖਾਣ ਪੀਣ ਦਾ ਹਰ ਤਰ੍ਹਾਂ ਦਾ ਸਾਧਨ, ਸੁੱਖ ਸਾਧਨ ਹੁੰਦਾ। ਸੋ ਇਸੇ ਤਰ੍ਹਾਂ ਜਿਹੜੇ ਗਿਆਨਵਾਨ ਮਹਾਂਪੁਰਖ ਹਨ, ਗੁਰਮੁਖ ਕੋਟ ਆਧਾਰ ਦਾ ਦੇ ਨਾਵੈ ਇੱਕ ਕਣੀ। ਐਸੇ ਮਹਾਂਪੁਰਸ਼ਾਂ ਚੋਂ ਰਾਜਾ ਸਾਹਿਬ ਨਾਭ ਕੰਵਲ ਜੀ ਇੱਕ ਐਸੇ ਮਹਾਂਪੁਰਖ ਹੋਏ ਹਨ। ਉਹਨਾਂ ਦੀ ਇਤਨੀ ਵੱਡੀ ਮਹਾਨ ਤਪੱਸਿਆ ਸੀ ਕਿ ਉਹ ਕਰੋੜਾਂ ਜੀਵਾਂ ਦਾ, ਬੇਅੰਤ ਜੀਵਾਂ ਦਾ ਕਲਿਆਣ ਕਰਨ ਦੀ ਸਮਰੱਥਾ ਰੱਖਦੇ ਸਨ। ਇਤਨੀ ਵੱਡੀ ਮਹਾਰਾਜ ਦੀ ਉਹਨਾਂ ਤੇ ਦਇਆ ਕਿਰਪਾ ਸੀ। ਹੋਰ ਵੀ ਦ੍ਰਿਸ਼ਟਾਂਤ ਮਹਾਂਪੁਰਸ਼ਾਂ ਨੇ ਦੱਸੇ ਹਨ। ਇੱਕ ਗੁਰੂ ਹੁੰਦਾ ਹੈ ਭਰਿੰਗੀ ਗੁਰੂ। ਜਿਸ ਤਰ੍ਹਾਂ ਭਰਿੰਗੀ ਇੱਕ ਕੀੜਾ ਹੈ, ਉਹ ਆਪਣੀ ਕਿਸੇ ਵਿਸ਼ੇਸ਼ ਕਿਸਮ ਦੇ ਕੀੜੇ ਤੇ ਤਵੱਜੋ ਦੇ ਕੇ ਉਹਨੂੰ ਭਰਿੰਗੀ ਬਣਾ ਕੇ ਉਡਾ ਦਿੰਦਾ ਹੈ, ਸਾਰੇ ਕੀੜਿਆਂ ਨੂੰ ਨਹੀਂ। ਕੋਈ ਮਹਾਂਪੁਰਖ ਐਸੇ ਹਨ ਜਿਹੜੇ ਚੰਦ ਜਗਿਆਸੂ ਹਨ, ਉਹਨਾਂ ਨੂੰ ਉਪਦੇਸ਼ ਦੇ ਕੇ ਆਪਣਾ ਰੂਪ ਦੇ ਸਕਦੇ, ਸਾਰਿਆਂ ਨੂੰ ਨਹੀਂ। ਇਸੇ ਤਰ੍ਹਾਂ ਫਿਰ ਇੱਕ ਸਾਧ ਸੰਗਤ ਜੀ ਐਸਾ ਗੁਰੂ ਹੈ ਕਿ ਜਿਸ ਤਰ੍ਹਾਂ ਚੰਦਨ ਹੈ, 52 ਚੰਦਨ ਦਾ ਦਰਖਤ 52 ਉਂਗਲ ਉੱਚਾ ਹੁੰਦਾ, ਛੋਟਾ ਜਿਹਾ ਪੌਦਾ ਆਪਣੀ ਸੁਗੰਧੀ ਨਾਲ ਕੁਝ ਚੰਦ ਦਰਖਤਾਂ ਨੂੰ ਚੰਦਨ ਬਣਾ ਸਕਦਾ, ਪਰ ਉਸ ਤੋਂ ਬਣਿਆ ਹੋਇਆ ਚੰਦਨ ਗਾਹਾਂ ਕਿਸੇ ਨੂੰ ਚੰਦਨ ਨਹੀਂ ਬਣਾ ਸਕਦਾ। ਇਸ ਤਰ੍ਹਾਂ ਇੱਕ ਪਾਰਸ ਗੁਰੂ ਹੈ। ਪਾਰਸ ਵੀ ਕੋਈ ਚੰਦ ਧਾਤਾਂ ਨੂੰ ਸੋਨਾ ਬਣਾ ਸਕਦਾ, ਸਾਰੀਆਂ ਨੂੰ ਨਹੀਂ। ਉਹ ਤੋਂ ਬਣੀਆਂ ਹੋਈਆਂ ਧਾਤਾਂ ਗਾਹਾਂ ਸੋਨਾ ਨਹੀਂ ਬਣਾ ਸਕਦੀਆਂ। ਪਰ ਮਹਾਂਪੁਰਸ਼ ਦਾ ਤੇ ਚੰਦਨ ਦਾ ਤੇ ਪਾਰਸ ਦਾ ਫਰਕ ਹੈ। ਪਾਰਸ ਮੈਂ ਅਰ ਸੰਤ ਮੈਂ ਵੱਡੋ ਅੰਤਰੋ ਜਾਨ, ਬਹਿ ਲੋਹਾ ਕੰਚਨ ਕਰੈ, ਬਹਿ ਕਰੈ ਆਪ ਸਮਾਨ। ਜਿਹੜਾ ਸਾਧੂ ਆਪਣੇ ਵਰਗਾ ਸਾਧੂ ਦੂਜੇ ਨੂੰ ਬਣਾ ਸਕਦਾ। ਇੱਕ ਹੁੰਦਾ ਹੈ ਦੀਪਕ ਗੁਰੂ। ਜਿਵੇਂ ਜਿਹੜਾ ਬਲਦਾ ਦੀਵਾ ਨਾ, ਉਹ ਤੋਂ ਲੱਖਾਂ ਹਜ਼ਾਰਾਂ ਕਰੋੜਾਂ ਅਰਬਾਂ ਜਿੰਨੇ ਮਰਜ਼ੀ ਦੀਵੇ ਜਗਾ ਲਓ, ਉਹਦੀ ਜੋਤ ਘਟਦੀ ਨਹੀਂ। ਬੇਅੰਤ ਦੀਵਿਆਂ ਨੂੰ ਉਹ ਜਗਾ ਸਕਦਾ, ਪਰ ਸ਼ਰਤ ਇਹ ਹੈ ਜਿਹੜਾ ਦੀਵਾ ਜਗਾਉਣਾ ਉਹਦੇ 'ਚ ਤੇਲ ਬੱਤੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਜਿਹੜਾ ਬਾਬਾ ਰਾਜਾ ਸਾਹਿਬ ਨਾਭ ਕੰਵਲ ਬਾਬਾ ਭਗਵਾਨ ਦਾਸ ਜੀ ਵਰਗਾ ਬ੍ਰਹਮਵੇਤਾ ਗਿਆਨਵਾਨ ਮਹਾਂਪੁਰਖ ਹੈ, ਉਹ ਬੇਅੰਤਾਂ ਦੇ ਅੰਦਰ ਗਿਆਨ ਦੀ ਜੋਤੀ ਜਗਾ ਸਕਦਾ। ਸੋ ਜਗਿਆਸੂ ਦੇ ਸਾਧ ਅੰਤਸ਼ਕਰਨ ਵਿੱਚ ਪ੍ਰੇਮ ਰੂਪੀ ਤੇਲ ਹੋਵੇ, ਸ਼ਰਧਾ ਭਗਤੀ ਰੂਪੀ ਬੱਟੀ ਹੋਵੇ, ਫਿਰ ਮਹਾਂਪੁਰਖ ਗਿਆਨ ਦੀ ਤੀਲ ਲਾ ਕੇ ਉਹਦੇ ਅੰਦਰ ਆਤਮਾ ਦਾ ਪ੍ਰਕਾਸ਼ ਕਰ ਦਿੰਦੇ ਹਨ। ਸੋ ਐਸੇ ਮਹਾਂਪੁਰਖ ਇਸ ਕਲਯੁਗ ਦੇ ਅੰਦਰ ਆਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ 15 ਸਾਲ ਦੀ ਉਮਰ ਵਿੱਚ ਆਪਣੇ ਵੱਡੇ ਭੈਣ ਜੀ ਬੇਬੇ ਨਾਨਕੀ ਜੀ ਦੀ ਪ੍ਰੇਰਣਾ ਤੋਂ ਸੁਲਤਾਨਪੁਰ ਲੋਧੀ ਕਪੂਰਥਲੇ ਨਗਰ ਆਏ, ਜਿੱਥੇ ਕਿ ਬੇਬੇ ਜੀ ਵਿਆਹੇ ਹੋਏ ਸਨ। ਬੀਬੀ ਜੀ ਦੇ ਆਪਣੇ ਕੋਈ ਸੰਸਾਰਕ ਤੌਰ ਤੇ ਬੱਚਾ ਨਹੀਂ ਸੀ। ਉਹਨਾਂ ਵਾਸਤੇ ਭਰਾ ਰੂਪ ਵੀ, ਬੱਚਿਆਂ ਦੀ ਨਿਆਈਂ ਵੀ ਤੇ ਨਿਰੰਕਾਰ ਰੂਪ ਜਾਣਦੇ ਸਨ। ਬੀਬੀ ਜੀ ਨੇ ਆਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਚਲ ਬਟਾਲੇ ਮੂਲੇ ਖੱਤਰੀ ਦੀ ਹੋਣਹਾਰ ਸਪੁੱਤਰੀ ਮਾਤਾ ਚੋਣੀ ਮਾਤਾ ਸੁਲੱਖਣੀ ਜੀ ਨਾਲ ਸ਼ਾਦੀ ਕੀਤੀ। ਸਤਿਗੁਰੂ ਦੀ ਬਖਸ਼ਿਸ਼ ਦੁਆਰਾ ਸਮੇਂ ਅਨੁਸਾਰ ਦੋ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਜੀ ਬਾਬਾ ਜੀ ਦੇ ਅਵਤਾਰ ਧਾਰ ਕੇ ਆਏ। ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ, ਉਹਨਾਂ ਦੇ ਕੰਨ ਵਿੱਚ ਕੁਦਰਤੀ ਮੁੰਦਰਾ ਸੀ ਮਾਸ ਦਾ, ਤੇ ਬਾਬਾ ਜੀ ਨੂੰ ਉਹਨਾਂ ਨੇ ਸੰਤ ਲਾਈਨ ਬਖਸ਼ਿਸ਼ ਕੀਤੀ। ਛੋਟੇ ਸਾਹਿਬਜ਼ਾਦੇ ਬਾਬਾ ਲਖਮੀ ਦਾਸ ਜੀ ਸਨ, ਉਹਨਾਂ ਨੇ ਗ੍ਰਹਿਸਥ ਆਸ਼ਰਮ ਗ੍ਰਹਿਣ ਕੀਤਾ। ਬਾਬਾ ਲਖਮੀ ਦਾਸ ਜੀ ਇੱਕ ਦਿਨ ਸ਼ਿਕਾਰ ਖੇਲ ਰਹੇ ਸੀ। ਵੱਡੇ ਭਰਾ ਜੋ ਸਾਧੂ ਸਰੂਪ ਸਨ, ਕਹਿਣ ਲੱਗੇ, ਭਾਈ ਲੇਖਾ ਦੇਣਾ ਪਊ, ਮਰਿਓ ਜਾਨਵਰ ਆਪਣੀ ਤਾਕਤ ਨਾਲ ਜੀਂਦੇ ਕਰਕੇ ਉਡਾਤੇ। ਘੋੜੇ ਤੇ ਆਪ ਮਾਤਾ ਲਾਜਵੰਤੀ ਆਪਣਾ ਪੁੱਤਰ ਧਰਮ ਚੰਦ ਬਹਾਲ ਕੇ ਆਕਾਸ਼ ਮਾਰਗ ਉੱਡ ਗਏ। ਭਾਈ ਕਮਲੀਆ ਜੀ ਜੋ ਬਾਬਾ ਸ਼੍ਰੀ ਚੰਦ ਜੀ ਦੇ ਨਿਕਟਵਰਤੀ ਸੇਵਾਦਾਰ ਸੀ, ਕਹਿਣ ਲੱਗੇ, ਮਹਾਰਾਜ ਆਪ ਬਲ ਬ੍ਰਹਮਚਾਰੀ ਹੋ, ਸੰਤ ਹੋ, ਗੁਰੂ ਨਾਨਕ ਦੀ ਬਿੰਦੀ ਅੰਸ਼ ਵੀ ਸੰਸਾਰ ਤੇ ਰਹਿਣੀ ਚਾਹੀਦੀ ਹੈ। ਨਾਦੀ ਤਾਂ ਉਹਨਾਂ ਦੇ ਸਿੱਖ ਸੇਵਕ ਹਨ। ਬਿੰਦੀ ਔਲਾਦ ਹੁੰਦੀ ਜਿਵੇਂ ਆਪਾਂ ਆਪਣੇ ਮਾਤਾ ਪਿਤਾ ਦੇ ਪੁੱਤਰ ਪੁੱਤਰੀਆਂ। ਨਾਦੀ ਹੁੰਦੀ ਹੈ ਜਿਹੜੇ ਗੁਰਮੰਤਰ ਲੈ ਕੇ ਚੇਲੇ ਸਿੱਖ ਬਣਦੇ, ਉਹ ਨਾਦੀ ਵੰਸ਼ ਹੁੰਦੀ, ਨਾਦ ਨਾਮ ਸ਼ਬਦ ਦਾ ਗੁਰਮੰਤਰ ਲੈ ਕੇ, ਜਿਵੇਂ ਆਪਾਂ ਮਹਾਰਾਜ ਦੇ। ਸੋ ਕਹਿਣ ਲੱਗੇ ਬਿੰਦੀ ਵੰਸ਼ ਵੀ ਚਾਹੀਦੀ। ਬਾਬਾ ਸ਼੍ਰੀ ਚੰਦ ਜੀ ਉੱਪਰ ਦ੍ਰਿਸ਼ਟੀ ਕੀਤੀ, ਉਹ 16 ਯੋਜਨ ਚਲੇ ਗਏ ਸੀ। ਬਾਬਾ ਜੀ ਨੂੰ ਉੱਥੋਂ ਬਾਂਹ ਵਧਾ ਕੇ ਡੇਰਾ ਬਾਬਾ ਨਾਨਕ ਬੈਠੇ ਸੀ, ਧਰਮ ਚੰਦ ਨੂੰ ਲਾਹ ਲਿਆ। ਬੱਚੇ ਦੀ ਆਪ ਪਰਵਰਿਸ਼ ਕੀਤੀ, ਉਹਨੂੰ ਉਦਾਸੀ ਭੇਖ ਦਿੱਤਾ। ਸੋ ਬਾਬਾ ਨਾਨਕ ਜੀ ਨੇ ਦੁਨੀਆ ਦੇ ਉੱਤੇ ਪ੍ਰਚਾਰਕ ਫੇਰੀਆਂ ਲਾਈਆਂ, ਉਹਨਾਂ ਨੂੰ ਉਦਾਸੀਆਂ ਕਹਿੰਦੇ ਆ। ਚਾਰ ਉਦਾਸੀਆਂ ਕੀਤੀਆਂ। ਫਿਰ ਉਦਾਸੀ ਮਤ ਜਿਹੜਾ ਸੀ ਉਹ ਬਾਬਾ ਸ਼੍ਰੀ ਚੰਦ ਜੀ ਨੂੰ ਅਤੇ ਇੱਕ ਨਿਰਮਲਾ ਪੰਥ ਬਾਬਾ ਜੀ ਨੇ ਚਲਾਇਆ। ਉਦਾਸੀ ਪੰਥ ਬਾਬਾ ਸ਼੍ਰੀ ਚੰਦ ਦਾ, ਨਿਰਮਲਾ ਪੰਥ ਗੁਰੂ ਨਾਨਕ ਸਾਹਿਬ ਦਾ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਦਾਸੀ ਦਾ ਮਤਲਬ ਅੱਖਰੀ ਅਰਥ ਕੀ ਉਦਾਸੀਨ, ਉਦ ਆਸੀਨ, ਉੱਚੇ ਆਸਣ ਤੇ ਬੈਠਣ ਵਾਲਾ। ਸੋ ਬਾਬਾ ਰਾਜਾ ਸਾਹਿਬ ਜੀ ਦੇ ਜੋ ਪਿਤਾ ਸੰਤ ਮੰਗਲਦਾਸ ਜੀ ਸਨ, ਗ੍ਰਹਿਸਥ ਆਸ਼ਰਮ ਦਾ ਤਿਆਗ ਕਰਕੇ ਆਪ ਜੀ ਨੇ ਉਦਾਸੀ ਮਤ ਬਾਬਾ ਸ਼੍ਰੀ ਚੰਦ ਜੀ ਦਾ ਜੋ ਮਤ ਸੀ ਭੇਖ ਧਾਰਨ ਕਰ ਲਿਆ ਸੀ।
ਤੇ ਉਹਨਾਂ ਨੇ ਬਹੁਤ ਸਮਾਂ ਮੰਡਲੀਆਂ ਵਿੱਚ ਵਿੱਦਿਆ ਪੜ੍ਹਦਿਆਂ, ਨਾਮ ਅਭਿਆਸ ਕਰਦਿਆਂ ਗੁਜ਼ਾਰਿਆ। ਫਿਰ ਉਹਨਾਂ ਦੇ ਮਨ 'ਚ ਵਿਚਾਰ ਆਈ ਕਿ ਜਿਵੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਸਾਹਿਬਜ਼ਾਦੇ ਨੂੰ ਆਪਣਾ ਜੇਠਾ ਚੇਲਾ ਬਣਾਇਆ, ਬਾਬਾ ਸ਼੍ਰੀ ਚੰਦ ਜੀ ਨੂੰ ਗੁਰ ਅਬਿਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਸੋ ਸਾਧ ਸੰਗਤ ਜੀ, ਵੀ ਅਸੀਂ ਵੀ ਆਪਣੇ ਸਾਹਿਬਜ਼ਾਦੇ ਨੂੰ ਇਸ ਮੱਤ ਦੀ ਸਿੱਖਿਆ ਦਈਏ, ਕਿਉਂਕਿ ਬਾਬਾ ਰਾਜਾ ਸਾਹਿਬ ਜੀ ਜੋ ਮਹਾਂਪੁਰਖ ਸਨ, ਇਹ ਦਰਗਾਹ ਤੋਂ ਦੁਨੀਆ ਦੇ ਭਲੇ ਵਾਸਤੇ ਪ੍ਰਮਾਤਮਾ ਵੱਲੋਂ ਭੇਜੇ ਜਾਂਦੇ ਹਨ। ਆਪ ਜੀ ਦੇ ਪਿਤਾ ਦਾ ਨਾਮ ਮੰਗਲਦਾਸ ਜੀ, ਸਤਿਕਾਰਯੋਗ ਮਾਤਾ ਦਾ ਨਾਮ ਸਾਹਿਬ ਦੇਵੀ ਜੀ। ਆਪ ਜੀ ਨੇ ਆਪਣੇ ਨਾਨਕੇ ਨਗਰ ਬੱਲੋਵਾਲ ਸੰਨ 1862 ਈਸਵੀ ਨੂੰ ਅਵਤਾਰ ਧਾਰਿਆ ਅਤੇ ਵਿੱਦਿਆ ਮੂਸਾਪੁਰ ਵਿਖੇ ਮੌਲਵੀ ਸ਼ਾਹਦੀਨ ਤੋਂ ਪ੍ਰਾਪਤ ਕੀਤੀ, ਕਿਉਂਕਿ ਆਪ ਜੀ ਅਰਬੀ, ਉਰਦੂ, ਫਾਰਸੀ ਹੋਰ ਵੀ ਬਹੁਤ ਸਾਰੀਆਂ ਜ਼ਬਾਨਾਂ ਦੇ ਬੜੇ ਵਿਦਵਾਨ ਸਨ। ਗੁਰਮਤਿ ਦੀ ਵਿੱਦਿਆ ਜੁਦੇ ਜੁਦੇ ਮਹਾਂਪੁਰਸ਼ਾਂ ਤੋਂ ਪ੍ਰਾਪਤ ਕੀਤੀ। 14 ਸਾਲ ਦੀ ਉਮਰ 'ਚ ਆਪ ਮੇਰੋਂਪੁਰ ਗਰਚੇ ਜੋ ਗੰਗਾ ਦਾਸ ਬੜੇ ਉਦਾਸੀ ਮਹਾਨ ਮੰਡਲੇਸ਼ਰ ਵਿਦਵਾਨ ਸਨ, ਉਹਨਾਂ ਦੀ ਮੰਡਲੀ 'ਚ ਰਲ ਗਏ। ਇਸੇ ਮੰਡਲੀ 'ਚ ਆਪ ਜੀ ਦੇ ਸਤਿਕਾਰਯੋਗ ਪਿਤਾ ਬਾਬਾ ਮੰਗਲਦਾਸ ਜੀ ਰਿਹਾ ਕਰਦੇ ਸਨ। ਉੱਥੋਂ ਫਿਰ ਆਪ ਜੀ ਨੇ ਗੁਰਮਤਿ ਸ਼ਾਸਤਰਾਂ ਦੀ, ਸੰਸਕ੍ਰਿਤ, ਦੂਜੀਆਂ ਤੀਜੀਆਂ ਸਾਰੀਆਂ ਵਿੱਦਿਆ ਪ੍ਰਾਪਤ ਕੀਤੀਆਂ। ਸੋ ਸਮੇਂ ਦੇ ਅਨੁਸਾਰ ਆਪ ਜੀ ਮੰਡਲੀ ਵਿੱਚ ਵਿਚਰਦੇ ਰਹੇ ਤੇ ਇੱਕ ਵਾਰ ਸਰਦਾਰ ਬਰਿਆਮ ਸਿੰਘ ਤੇ ਬੂਟਾ ਸਿੰਘ ਦੀ ਪ੍ਰੇਰਨਾ ਨਾਲ ਆਪ ਜੀ ਮੰਡਲੀ ਸਮੇਤ ਝਿੰਗੜੀ ਆਏ। ਜਦੋਂ ਕਿ ਮੰਡਲੀ ਕੁਝ ਦਿਨ ਰਹੀ, ਸੰਗਤਾਂ 'ਚ katha ਕੀਰਤਨ ਹੁੰਦਾ ਰਿਹਾ ਤੇ ਇਹ ਜਿਹੜੀ ਮੰਡਲੀ ਨੂੰ ਰਾਮਤ ਕਹਿੰਦੇ, ਆਮ ਹਾਥੀ ਘੋੜੇ, ਦਰਬਾਰ ਸਾਹਿਬ, katha ਕੀਰਤਨ, ਕਥਾ ਪ੍ਰਚਾਰ ਹੋਣਾ, ਪ੍ਰਚਾਰ ਰਾਮਤ ਸਾਰੇ ਹਿੰਦੁਸਤਾਨ 'ਚ ਘੁੰਮਦੀ ਹੁੰਦੀ ਸੀ। ਸੰਨਿਆਸੀਆਂ ਦੀ ਵੀ ਹੈ ਤੇ ਉਦਾਸੀਆਂ ਦੀ, ਨਿਰਮਲਿਆਂ ਦੀ ਤੇ ਹੋਰ ਦੂਜੇ ਸਾਧੂਆਂ ਦੀ ਵੀ ਹੈ। 6 ਭੇਖ ਹੈ ਹਿੰਦੁਸਤਾਨ 'ਚ, ਸਾਰੇ ਆਪੋ ਆਪਣੇ ਪ੍ਰਚਾਰ ਲਈ ਵਿਚਰਦੇ ਆ। ਸੋ ਅੱਜ ਸਮੇਂ ਦੇ ਲਿਹਾਜ਼ ਨਾਲ ਕਈ ਥਾਂ ਰੁਕਾਵਟਾਂ ਵੀ ਹੋਈਆਂ, ਪਰ ਅੱਗੇ ਉਹ ਮਹਾਂਪੁਰਸ਼ ਵਿਚਰਦੇ ਰਹਿਣਾ, ਨਾ ਜਥੇ ਦਾ ਇੱਕ ਜਗ੍ਹਾ ਬੋਝ ਨਾ ਪੈਣਾ, ਸੰਗਤ ਨੂੰ ਤਕਲੀਫ ਨਾ ਹੋਣੀ ਗਾਂਹ ਤੇ ਗਾਂਹ, ਨਾਲੇ ਮੋਹ ਨਾ ਪੈਣਾ, ਕਿਉਂਕਿ ਬਹਿਤਾ ਪਾਣੀ ਨਿਰਮਲਾ ਖਰਾ ਗਾਂਧਲਾ ਹੋਏ, ਤਿਉ ਸਾਧੂ ਰਮਤਾ ਭਲਾ ਦਾਗ ਨਾ ਲਾਗੈ ਕੋਏ। ਇਸ ਢੰਗ ਨਾਲ ਵਿਚਰਦੇ ਰਹਿਣਾ। ਸੋ ਇੱਥੇ ਜਿਸ ਵੇਲੇ ਆਏ ਤੇ ਬਾਬਾ ਜੀ ਜਿਹੜੇ ਲੰਘੇ, ਚੜ੍ਹਦੀ ਨੌਜਵਾਨ ਉਮਰ ਸੀ ਤੇ ਗੋਰਾ ਨਿਸ਼ੋ, ਤਿੱਖੇ ਨੈਣ ਨਕਸ਼, ਲੰਬਾ ਕੱਦ, ਲੰਬੀਆਂ ਬਾਹਾਂ, ਜਿਸ ਤਰ੍ਹਾਂ ਮਹਾਂਪੁਰਸ਼ਾਂ ਰਿਸ਼ੀਆਂ ਅਵਤਾਰਾਂ ਦੇ ਚਿੰਨ੍ਹ ਹੁੰਦੇ ਆ। ਸਾਰੇ ਆਪ ਜੀ ਮਸਤਕ ਬੜਾ ਡਲਕਾ ਮਾਰਦਾ ਸੀ, ਨੇਤਰ ਬੜੇ ਚੌੜੇ ਅਤੇ ਜਿਹਦੇ ਵੱਲ ਤਿਰਛੀ ਦ੍ਰਿਸ਼ਟੀ ਨਾਲ ਦੇਖਣ ਸਮਝੋ ਨਜ਼ਰੋਂ ਨਜ਼ਰ ਨਿਹਾਲ।
ਤੇ ਬਚਪਨ ਵਿੱਚ ਵੀ ਆਪ ਜੀ ਨੇ ਕਈ ਐਸੇ ਕੌਤਕ ਬੱਚਿਆਂ ਨਾਲ ਖੇਡਦਿਆਂ ਛੱਪੜ ਦਾ ਗਾਰਾ ਹੀ ਬੁੱਕਾਂ 'ਚ ਪਾਉਂਦੇ ਰਹੇ ਵੀ ਛਕ ਲਓ ਵੀ ਕੜਾਹ ਪ੍ਰਸ਼ਾਦ, ਦੇਖਿਆ ਤਾਂ ਕੜਾਹ ਪ੍ਰਸ਼ਾਦ ਬਣਿਆ। ਉਦੋਂ ਹੀ ਫਿਰ ਬਾਬਾ ਮੰਗਲਦਾਸ ਜੀ ਨੂੰ ਪ੍ਰਤੀਤ ਹੋ ਗਿਆ ਸੀ ਕਿ ਇੱਕ ਨੂਰਾਨੀ ਹਸਤੀ ਮੇਰੇ ਘਰ ਆਈ, ਇਹਨਾਂ ਦਾ ਹੁਣ ਘਰ ਰਹਿਣਾ ਯੋਗ ਨਹੀਂ, ਇਹਨਾਂ ਨੂੰ ਸਾਧੂ ਮੰਡਲੀ 'ਚ ਰਲਾ ਦਈਏ। ਇਸ ਚੀਜ਼ ਨੂੰ ਮੁੱਖ ਰੱਖ ਕੇ ਫਿਰ ਉਹ ਮੰਡਲੀ 'ਚ ਲੈ ਆਏ ਸੀ। ਇੱਥੋਂ ਜਦੋਂ ਆਪ ਜੀ ਗੁਜ਼ਰੇ ਤੇ ਇਸ ਨਗਰ 'ਚ ਬਾਬਾ ਜਵਾਹਰ ਸਿੰਘ ਜੀ, ਜੋ ਦੁਨਿਆਵੀ ਤੌਰ 'ਤੇ ਆਪਣੇ ਆਪ ਨੂੰ ਛੁਪਾਉਣ ਵਾਸਤੇ ਆਪਣੀ ਧਰਮ ਦੀ ਕਿਰਤ ਲੋਹਾਰਾ ਤਰਖਾਣਾ ਕਰਦੇ ਸਨ, ਵੈਸੇ ਪੂਰਨ ਜੋਗੀ ਸਨ, ਮਹਾਂਪੁਰਖ ਸਨ। ਉਹਨਾਂ ਮਹਾਂਪੁਰਖਾਂ ਦੇ ਉੱਤੇ ਆਪਣੇ ਬੜੀ ਭਾਰੀ ਕਿਰਪਾ ਸੀ। ਆਪਣੇ ਆਪ ਨੂੰ ਬਿਲਕੁਲ ਛੁਪਾ ਕੇ ਰੱਖਦੇ ਸਨ। ਹੋਣ ਨਿੱਜੀ ਖੁਦਾਏ ਦੇ ਭੇਤ ਨਾ ਕਿਸੇ ਦੇਣ। ਜਿਹੜੇ ਇਹੋ ਜਿਹੇ ਮਹਾਂਪੁਰਸ਼ ਆਪਣਾ ਭੇਤ ਨਹੀਂ ਦਿੰਦੇ। ਤੇ ਸੰਸਾਰੀ ਕਿਰਤ ਵੀ ਕਰਨੀ, ਧਰਮ ਦੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਸ ਮਰਜ਼ਾਦਾ ਵਿੱਚ ਵਰਤਦੇ ਸੀ। ਬਾਬਾ ਹਮੀਰ ਚੰਦ ਜੀ ਫਤਿਹਾਬਾਦ ਗੋਇੰਦਵਾਲ ਸਾਹਿਬ ਦੇ ਨਾਲ ਹੀ ਹੈ, ਉੱਥੇ ਮਹਾਂਪੁਰਸ਼ ਹੋਏ ਹੈ। ਜਦੋਂ ਉਹ ਬਾਲਕਪਨ ਵਿੱਚ ਵਿੱਦਿਆ ਪੜ੍ਹਦੇ ਸੀ, ਉਹਨਾਂ ਨੂੰ ਕੋਈ ਮਸਤ ਮਹਾਂਪੁਰਸ਼ ਮਿਲੇ, ਕਹਿਣ ਲੱਗੇ, ਬੱਚਿਓ ਤੁਸੀਂ ਪਾਸ ਹੋ। ਇਹ ਵੀ ਵਿੱਚ ਸਨ, ਕੁਦਰਤੀ ਦੁਨਿਆਵੀ ਤੌਰ 'ਤੇ ਸਕੂਲ 'ਚੋਂ ਫੇਲ ਹੋ ਗਏ। ਆਪ ਉਹਨਾਂ ਮਹਾਂਪੁਰਸ਼ਾਂ ਕੋਲ ਆਏ, ਕਹਿਣ ਲੱਗੇ, ਮਹਾਰਾਜ ਫੇਲ ਹੋ ਗਿਆ। ਕਹਿੰਦੇ, ਅਸੀਂ ਇਸ ਪੜ੍ਹਾਈ ਬਾਰੇ ਬਚਨ ਨਹੀਂ ਕੀਤਾ, ਦਰਗਾਹੀ ਪੜ੍ਹਾਈ ਬਾਰੇ ਕੀਤਾ, ਤੂੰ ਪਾਸ ਆ। ਕਹਿੰਦੀ, ਮਹਾਰਾਜ ਆਪ ਕਿਰਪਾ ਕਰੋ, ਮੈਨੂੰ ਗੁਰਮੰਤਰ ਦਿਓ, ਦਰਗਾਹੀ ਪੜ੍ਹਾਈ ਬਾਰੇ ਕਿਰਪਾ ਕਰੋ। ਕਹਿਣ ਲੱਗੇ ਭਈ ਕਰ ਅਸੀਂ ਵੀ ਸਕਦੇ ਹਾਂ, ਤੇਰਾ ਜਿਹੜਾ ਸੰਜੋਗ ਆ ਨਾ, ਉਹ ਝੰਡੀਆਂ ਵਾਲੇ ਪੀਰ ਨਾਲ ਆ, ਜੋ ਦਰਿਆ ਦੇ ਕਿਨਾਰੇ ਆਪਣੇ ਫਿਲੌਰ ਦੇ ਨੇੜੇ ਰਹਿੰਦੇ ਆ। ਇਹ ਫਿਰ ਉਸੇ ਖੋਜ 'ਚ ਉੱਥੇ ਆ ਗਏ। ਇਹਨੇ ਬੜਾ ਲੰਮਾ ਸਮਾਂ ਉੱਥੇ ਤਪ ਕੀਤਾ। ਵਾਸਤਵ ਸਰੀਰ ਕਰਕੇ ਕੋਈ ਪੀਰ ਨਹੀਂ ਸੀ, ਉਹਨਾਂ ਦਾ ਨਿਸ਼ਾਨ ਸੀ। ਉੱਥੇ ਕੇ ਸਰਦਾਰ ਦੀ ਫਿਰ ਉਪਜੀਵਕਾ ਵਾਸਤੇ ਨੌਕਰੀ ਵੀ ਕਰਦੇ ਰਹੇ। ਫਿਰ ਬਹੁਤ ਲੰਮਾ ਸਮਾਂ ਇੱਕ ਦਿਨ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ। ਉਹ ਦਰਿਆ ਦੀ ਸੱਤਾ 'ਤੇ ਜਿਵੇਂ ਚਟਾਨ 'ਤੇ ਤੁਰੀ ਦਾ ਖੜੰਮ ਪਾ ਕੇ ਤੁਰੇ ਆ ਰਹੇ ਸਨ। ਇਹਨਾਂ ਨੂੰ ਬੜੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਕਿ ਮਹਾਂਪੁਰਸ਼ ਮਿਲ ਗਏ। ਸੋ ਇਹ ਉਹਨਾਂ ਦੇ ਮਗਰ ਹੀ ਠਿੱਲ ਪਏ, ਕਹਿਣ ਲੱਗੇ, ਤੂੰ ਡੁੱਬ ਜਾਏਗਾ, ਮੇਰੇ ਮਗਰ ਨਾ ਆ। ਪਰ ਮਗਰ ਹੀ ਆ ਗਿਆ। ਉਹਨੇ ਦੇਖ ਲਿਆ ਵੀ ਜਿਹੜਾ ਚੇਲਾ ਪੂਰਾ ਆ, ਹਾਂਜੀ, ਹੁਣ ਤਾਂ ਮਰਨ ਤੋਂ ਪਰੇ ਡੇਰਾ, ਪੂਜਾ ਪ੍ਰਾਣ ਸੇਵਕ ਜੇ ਸੇਵਾ, ਇਨ ਵਿਦ ਸਾਹਿਬ ਰਬਤ ਰਹੈ, ਵੀ ਹੁਣ ਨਹੀਂ ਪਿੱਛਾ ਛੱਡਦਾ। ਉਹਨੇ ਫਿਰ ਨਜ਼ਰੋਂ ਨਜ਼ਰ ਨਿਹਾਲ ਕਰਤਾ। ਉਹਨਾਂ ਮਹਾਂਪੁਰਸ਼ਾਂ ਤੋਂ ਫਿਰ ਆਪਣੇ ਬਾਬਾ ਜਵਾਹਰ ਸਿੰਘ ਜੀ ਦੇ ਉੱਤੇ ਮਹਾਨ ਕਿਰਪਾ ਹੋ ਗਈ ਤੇ ਗ੍ਰਹਿਸਥ ਜੀਵਨ 'ਚ ਰਹਿੰਦਿਆਂ ਹੋਇਆਂ ਆਪ ਜੀ ਪੂਰਨ ਜੀਵਨ ਮੁਕਤ ਬ੍ਰਹਮ ਗਿਆਨੀ ਮਹਾਂਪੁਰਸ਼ ਸਨ। ਹਰ ਹਰ ਜਨ ਦੁਈ ਏਕ ਹੈ, ਬਿਵਚਾਰ ਕਛ ਨਾਹੇ, ਜਲ ਤੇ ਉਹ ਤਰੰਗ ਜਿਉ ਜਲੀ ਵਿਖੈ ਸਮਾਹੇ। ਜਦੋਂ ਰਾਜਾ ਸਾਹਿਬ ਵੱਲ ਉਹਨਾਂ ਨੇ ਦੇਖਿਆ, ਕਹਿਣ ਲੱਗੇ ਕਿ ਸ਼ੇਰਾਂ ਦੇ ਜਿਹੜੇ ਪੁੱਤਰ ਆ ਨਾ, ਉਹ ਗਿੱਦੜਾਂ ਵਿੱਚ ਘੁੰਮਦੇ ਚੰਗੇ ਨਹੀਂ ਲੱਗਦੇ।
ਠੋਕਰ ਮਾਰੀ। ਪੂਰਬ ਕਰਮ ਅੰਕਰ ਜਾਂ ਭੇਟਿਓ, ਪੂਰਬ ਕਰਮ ਅੰਕਰ ਜਾਂ ਪ੍ਰਗਟਿਓ ਤੋ ਭੇਟਿਓ ਰਾਸਕ ਪੁਰਖ ਵੈਰਾਗੀ। ਜਦੋਂ ਪੂਰਬਲਾ ਕਰਮ ਜਾਗਦਾ ਨਾ, ਫਿਰ ਕੋਈ ਬ੍ਰਹਮਵੇਤਾ ਮਹਾਂਪੁਰਸ਼ ਮਿਲ ਜਾਂਦਾ, ਉਹ ਫਿਰ ਮਹਾਂ ਬਾਕਾਂ ਰੂਪੀ ਚੋਟ ਮਾਰਦਾ। ਜਤ ਪਹਾਰਾ ਧੀਰੀ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪਤਾਉ ਭਾਂਡਾ, ਭਉ ਅੰਮ੍ਰਿਤ ਤਿਤ ਢਾਲ, ਘੜੀਐ ਸਭ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਐਸੀ ਅੰਮ੍ਰਿਤ ਦ੍ਰਿਸ਼ਟੀ ਕੀਤੀ, ਨਦਰੀ ਨਦਰ ਨਿਹਾਲ ਕਰਤਾ, ਮੰਡਲੀ ਦਾ ਤਿਆਗ ਕਰਤਾ, ਬਸ ਬਹਿ ਗਿਆ ਸਿਮਰਨ 'ਚ। ਬੜਾ ਲੰਮਾ ਸਮਾਂ ਸਮਾਧੀਆਂ ਲਾਈਆਂ, ਕੋਈ ਖਾਣ ਨੂੰ ਦੇ ਗਿਆ ਦੇ ਗਿਆ, ਨਹੀਂ ਨਾ ਸਹੀ, ਅਲਮਸਤ ਕਿਰਿਆ 'ਚ ਰਹਿਣਾ। ਕੁਦਰਤੀ ਫਿਰ ਉਹ ਗੰਗਾ ਦਾਸ ਦੀ ਜੋ ਮੰਡਲੀ ਸੀ, ਉਹਨਾਂ ਸਾਧੂਆਂ ਨੇ ਕਿਹਾ ਵੀ ਤੂੰ ਗ੍ਰਹਿਸਤੀ ਨੂੰ ਗੁਰੂ ਧਾਰ ਲਿਆ, ਸਾਡੀ ਸਾਧੂ ਸਮਾਜ ਦੀ ਬੜੀ ਬੇਇੱਜ਼ਤੀ ਹੈ। ਸੋ ਆਪ ਜੀ ਦੇ ਮਨ 'ਤੇ ਬਹੁਤੀ ਪ੍ਰੇਰਨਾ ਦਾ ਕੁਝ ਅਸਰ ਹੋਇਆ। ਬਾਬਾ ਜਵਾਹਰ ਦਾਸ ਜੀ ਪ੍ਰੀਖਿਆ ਵਾਸਤੇ ਉੱਥੋਂ ਲੰਘੇ, ਉੱਠ ਕੇ ਖੜ੍ਹੇ ਨਾ ਹੋਏ, ਕਹਿਣ ਲੱਗੇ ਪ੍ਰੇਮ ਦੀਆਂ ਤੰਦਾਂ ਕੋਈ ਤੋੜ ਗਿਆ, ਨਿੰਦਕ ਨੇ ਚੰਗਾ ਨਹੀਂ ਕੀਤਾ। ਖੈਰ ਫਿਰ ਆਪ ਜੀ ਨੂੰ ਕੋਈ ਧਾਨ ਦੀ ਬਿਮਾਰੀ ਹੋ ਗਈ, ਧਾਂਤ ਪੈਣ ਲੱਗ ਪਈ, ਸਰੀਰ ਬੜਾ ਕ੍ਰਿਸ ਹੋ ਗਿਆ। ਫਿਰ ਬਾਬਾ ਜਵਾਹਰ ਸਿੰਘ ਜੀ ਨੇ ਸੁਨੇਹਾ ਭੇਜਿਆ ਕਿ ਬਿਮਾਰੀ ਨਹੀਂ, ਸਾਡੇ ਨਾਲੋਂ ਇਹਨਾਂ ਦੀ ਚੁੱਕ ਵਿੱਚ ਆ ਕੇ ਪ੍ਰੇਮ ਤੋੜਨ ਨਾਲ ਇਹ ਕਾਰਨ ਬਣਿਆ, ਉਹ ਆ ਜਾਏ, ਕਿਰਪਾ ਹੋ ਜਾਏਗੀ। ਜਦੋਂ ਫਿਰ ਆਪ ਜੀ ਆਏ, ਮਿਹਰ ਦੀ ਦ੍ਰਿਸ਼ਟੀ ਕੀਤੀ, ਖਿਮਾ ਮੰਗੀ, ਰੋਗ ਆਪਣੇ ਆਪ ਹਟ ਗਿਆ। ਅੰਮ੍ਰਿਤ ਬਚਨ ਕੀ ਬ੍ਰਿਸ਼ਟ ਕਰ ਕਿਰਪਾ ਦ੍ਰਿਸ਼ਟ ਕੇ ਸਾਥ, ਭੂਪਾ ਪੈ ਵਿਚਰਤ ਭਇਓ ਬਿਰਥਾ ਨਾ ਸਾਧ ਮਲਾਪ। ਸਾਧੂ ਦਾ ਮਲਾਪ ਵਿਅਰਥ ਨਹੀਂ ਜਾਂਦਾ। ਸੋ ਕਿਰਪਾ ਹੋ ਗਈ। ਫਿਰ ਆਪ ਜੀ ਬਾਬਾ ਜਵਾਹਰ ਸਿੰਘ ਦੇ ਬਚਨ ਵਿੱਚ ਬੜਾ ਲੰਮਾ ਸਮਾਂ ਤਪ ਸਾਧਨ ਕਰਦੇ ਰਹੇ। ਫਿਰ ਸਮੇਂ ਅਨੁਸਾਰ ਆਪ ਜੀ ਪਟਿਆਲੇ ਗਏ। ਉੱਥੇ ਮਹਾਂਪੁਰਖ ਸਾਧ ਸੰਗਤ ਜੀ ਸਾਹਿਬ ਦਾਸ ਜੀ ਸਨ, ਜਿਵੇਂ ਉਹਨਾਂ ਨੂੰ ਮਿਲੇ ਤੇ ਲੰਮਾ ਸਮਾਂ ਆਪ ਜੀ ਨੇ ਇਸ ਇਲਾਕੇ 'ਚ ਵੀ ਕਿਰਪਾ ਕੀਤੀ। ਬਾਬਾ ਸਰਮੁਖ ਸਿੰਘ ਦੀ ਪ੍ਰੇਰਨਾ ਨਾਲ ਰਹਿਪੇ ਨਗਰ ਵਿੱਚ ਆ ਗਏ। ਫਿਰ ਬਾਬਾ ਜੀ ਨੇ ਸੰਨ 1905 ਵਿੱਚ ਸਾਵਣ ਦੀ ਸੰਗਰਾਂਦ ਰਹਿਪੇ ਆਪਣੇ ਧਰਮ ਸਥਾਨ ਦੀ ਰਚਨਾ ਕੀਤੀ। ਇਸ ਤਰ੍ਹਾਂ ਸੰਨ 1906 ਚੇਤਰ ਦੀ ਸੰਗਰਾਂਦ ਝਿੰਗੜੀ ਦੂਖ ਨਿਵਾਰਨ ਸਾਹਿਬ ਦੀ। ਇਸੇ ਤਰ੍ਹਾਂ ਸੰਨ 1907 ਵਿੱਚ ਗੋਸਲਾਂ ਕੱਤਕ ਦੇ ਮਹੀਨੇ ਗੁਰੂ ਘਰ ਬਣਾਇਆ। ਫਿਰ ਪੋਹ ਮਾਘ ਪਟਿਆਲੇ ਨਾਭੇ ਗਏ। ਫਿਰ ਮਸਤ ਸਾਹਿਬ ਦਿਆਲ ਜੀ ਨਾਲ ਮੁਲਾਕਾਤ ਹੋਈ। ਉਸ ਵੇਲੇ ਆਪ ਜੀ ਦੀ ਉਮਰ 40-42 ਸਾਲ ਦੀ ਸੀ। ਜਦੋਂ ਆਪ ਜੀ ਗਏ ਤੇ ਉਹਨਾਂ ਨੇ ਕਿਹਾ ਵੀ ਦਰਵਾਜ਼ਾ ਖੋਲ੍ਹ ਦਿਓ। ਜਦੋਂ ਗਏ ਨਮਸਕਾਰ ਕੀਤੀ, ਬੜੇ ਪਿਆਰ ਨਾਲ ਮਿਲੇ। ਉਹਨੇ ਫਿਰ ਤਿੰਨ ਲਕੀਰਾਂ ਖਿੱਚੀਆਂ ਭਾਵ ਤਿੰਨ ਕਾਰਾਂ ਸਨ, ਤਿੰਨੇ ਟੱਪ ਗਏ। ਕਹਿਣ ਲੱਗੇ, ਪਾਸ ਆ, ਤੁਹਾਡੀ ਅਮਾਨਤ ਮੇਰੇ ਕੋਲ ਪਈ ਸੀ, ਇਹ ਲੈ ਲਓ। ਫੇਰ ਸਾਧ ਸੰਗਤ ਜੀ ਆਪ ਜੀ ਉੱਥੋਂ ਆਗਿਆ ਲੈ ਕੇ ਮੁਲਤਾਨ, ਨਨਕਾਣਾ ਸਾਹਿਬ, ਗੁਜਰਾਤ, ਸੋ 1909 ਭਾਦਰੋਂ ਨੂੰ ਫਿਰ ਰਹਿ ਆਏ। 1910 ਮਾਘ ਦੇ ਦਿਨਾਂ ਵਿੱਚ ਸੁਜੋਂ ਇੱਥੇ ਆ ਕੇ ਲੰਮਾ ਸਮਾਂ ਤਪ ਸਾਧਨ ਕੀਤਾ, ਇਹਨਾਂ ਸਥਾਨਾਂ ਨੂੰ ਵਰਦਾਨ ਦਿੱਤੇ। 1913 ਵਿੱਚ ਮੱਘਰ ਵਿੱਚ ਮਜਾਰੇ ਸੋ ਆਏ ਤੇ 1916 'ਚ ਫਿਰ ਇੱਥੇ ਰਸੋਖਾਨਾ ਲੰਗਰ ਦੀ ਜਿਹੜੀ ਰਸਮ ਸੀ ਸਦਾ ਲਈ ਚਲਾਈ ਤੇ ਬਾਰਦਾਨ ਦਿੱਤਾ ਵੀ ਮਣ ਮਣ ਲੂਣ ਪਿਆ ਕਰੇਗਾ, ਹਾਂਜੀ, ਬੜਾ ਭਾਰੀ ਲੰਗਰ ਚੱਲੇਗਾ, ਮੇਲੇ ਲੱਗਣਗੇ, ਸੰਗਤਾਂ ਦਾ ਭਲਾ ਹੋਊ। ਇਸ ਤਰ੍ਹਾਂ ਬੜੇ ਬਚਨ ਵਿਲਾਸ ਕੀਤੇ। ਬੇਅੰਤ ਸੰਗਤਾਂ ਨੂੰ ਦੁੱਧ ਪੁੱਤ ਬੇਅੰਤ ਦਾਤਾਂ ਦਿੱਤੀਆਂ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ। ਐਸੀ ਅਵਸਥਾ ਉਹ ਮਹਾਂਪੁਰਸ਼ਾਂ ਦੇ ਚਰਨਾਂ 'ਚ ਆ ਕੇ ਦਾਤਾਂ ਪ੍ਰਾਪਤ ਕਰਦੇ ਰਹੇ। ਸੋ ਮਹਾਂਪੁਰਸ਼ਾਂ ਦੇ ਇਸ ਤਰ੍ਹਾਂ ਵਿਚਰਨ ਨਾਲ ਬਹੁਤ ਸਾਰੀਆਂ ਸੰਗਤਾਂ ਦਾ ਕਲਿਆਣ ਹੋਇਆ, ਆਧਾਰ ਹੋਇਆ ਤੇ ਬੜੀ ਭਾਰੀ ਕਿਰਪਾ ਮਹਾਂਪੁਰਸ਼ਾਂ ਨੇ ਕੀਤੀ। ਲੰਮਾ ਸਮਾਂ ਸੰਗਤਾਂ ਦੀ ਕਲਿਆਣ ਬਾਬਾ ਜੀ ਕਰਦੇ ਰਹੇ ਤੇ ਚੜ੍ਹਦੀਆਂ ਕਲਾਂ ਦਾ ਉਪਦੇਸ਼ ਦਿੰਦੇ ਰਹੇ ਤੇ ਬੇਅੰਤ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ, ਸਿਮਰਨ ਨਾਲ ਜੋੜਿਆ। ਬੇਅੰਤਾਂ ਨੂੰ ਦੇਸਾਂ ਪ੍ਰਦੇਸਾਂ ਦੇ ਜਿਹੜੇ ਨਜ਼ਾਰੇ ਸੁੱਖ ਸੀ, ਆਤਮ ਗਿਆਨ ਵਾਲਿਆਂ ਨੂੰ ਆਤਮ ਗਿਆਨ, ਬ੍ਰਹਮ ਗਿਆਨ ਬਖਸ਼ਿਆ ਤੇ ਸੰਸਾਰੀ ਤੌਰ ਤੇ ਦੁੱਧ ਪੁੱਤ ਜੋ ਵੀ ਕਿਸੇ ਨੇ ਮੰਗਿਆ ਉਹ ਦਿੱਤਾ। ਪਰ ਸੰਸਾਰ ਦੇ ਉੱਤੇ ਸਰੀਰ ਕਰਕੇ ਸਦਾ ਕੋਈ ਰਿਹਾ ਨਹੀਂ। ਕਾਲ ਪੈ ਬ੍ਰਹਮਾ ਬਵਤਰਾ, ਕਾਲ ਪੈ ਸ਼ਿਵ ਜੂ ਅਵਤਰਾ, ਕਾਲ ਪੈ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਰਹਿਣ ਨਾ ਪਾਵ ਹੈ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਬਾਦ ਸਾਹਾ ਸਾਹ ਬਾਪਾਰੀ ਮਰਨਾ, ਜੋਧੀ ਸਹੈ ਸੋ ਕਾਲੈ ਖਰਨਾ। ਕੂੜੇ ਮੋਹ ਲਪਟ ਲਪਟਾਨਾ, ਛੋਟ ਚਲਿਆ ਤਾਂ ਫਿਰ ਪਛਤਾਨਾ। ਕਿਰਪਾ ਨਿਧਾਨ ਨਾਨਕ ਕੋ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਇਸ ਚੀਜ਼ ਨੂੰ ਮੁੱਖ ਰੱਖ ਕੇ ਫਿਰ ਮਹਾਂਪੁਰਸ਼ਾਂ ਨੇ ਜਦੋਂ 1940 7 ਸਾਵਣ ਭਾਈ ਕਰਤਾਰ ਸਿੰਘ ਨੂੰ ਕਹਿਣ ਲੱਗੇ ਵੀ ਹੁਣ ਅਸੀਂ ਸੰਸਾਰਕ ਯਾਤਰਾ ਜੋ ਪ੍ਰਮਾਤਮਾ ਹੁਕਮ ਸੀ ਪੂਰਾ ਕਰਕੇ ਚਲੇ ਜਾਣਾ, ਪਰ ਯਕੀਨ ਨਹੀਂ ਸੀ ਆਉਂਦਾ। ਪਰ ਮਹਾਂਪੁਰਸ਼ਾਂ ਨੇ 14 ਭਾਦਰੋਂ ਦਿਨ ਵੀਰਵਾਰ 2 ਦਸੰਬਰ 1940 ਨੂੰ ਜੋਤੀ ਜੋਤ ਸਮਾਏ। ਸੂਰਜ ਕਿਰਨ ਮਿਲੈ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।